ਸਿਆਣੇ ਦਾ ਕਿਹਾ ਤੇ ਔਲੇ ਦਾ ਖਾਦਾ ਬਾਅਦ 'ਚ ਹੀ ਪਤਾ ਲੱਗਦਾ ਹੈ। ਬਿਲਕੁਲ ਜੀ, ਇਹ ਕਹਾਵਤ ਆਪਾਂ ਸਾਰਿਆਂ ਨੇ ਸੁਣੀ ਹੈ। ਇਸੇ ਬਾਰੇ ਅੱਜ ਗੱਲ ਕਰਾਂਗੇ ਤੁਹਾਡੇ ਆਪਣੇ ਚੈਨਲ Yestvee ਤੇ। ਤੇ ਦੋਸਤੋ, ਤੁਹਾਡੀ ਦੋਸਤ ਮਨਪ੍ਰੀਤ ਇੱਕ ਨਵੀਂ Video ਦੇ ਨਾਲ ਹਾਜ਼ਰ ਹੋਈ ਹੈ ਤੇ ਇਹ Video ਨੂੰ ਐਂਡ ਤੱਕ ਜ਼ਰੂਰ ਵੇਖਿਓ, ਕਿਉਂਕਿ ਅੱਜ ਦੇ ਜਿਹੜੇ ਟਿਪਸ ਨੇ ਬਹੁਤ ਹੀ ਜ਼ਰੂਰੀ ਹੈਗੇ ਨੇ ਸਾਡੀ ਸਿਹਤ ਨੂੰ ਲੈ ਕੇ ਤੇ ਨਾਲ ਹੀ ਸਾਡੀ ਬਿਊਟੀ ਨੂੰ ਲੈ ਕੇ, ਕਿਉਂਕਿ ਅੱਜ ਦੇ ਟਾਈਮ ਤੇ ਆਪਾਂ ਸਾਰੇ ਚਾਹੁੰਦੇ ਹਾਂ ਕਿ ਆਪਾਂ ਸੁੰਦਰ ਦਿਖੀਏ। ਜਿਹੜੇ ਆਂਵਲੇ ਹੁੰਦੇ ਨੇ, ਉਹ ਸਾਡੇ ਲਈ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੁੰਦੇ ਨੇ, ਬਹੁਤ ਹੀ ਫਾਇਦੇਮੰਦ ਹੁੰਦੇ ਨੇ। ਜੇਕਰ ਆਪਾਂ ਆਂਵਲੇ ਦਾ ਜੂਸ ਪੀਏ ਤੇ ਉਹ ਸਾਡੇ ਲਈ ਬਹੁਤ ਜ਼ਿਆਦਾ ਫਾਇਦੇਮੰਦ ਹੈ, ਸਾਡੀ ਹੈਲਥ ਲਈ ਬਹੁਤ ਵਧੀਆ, ਸਾਡੇ ਬਾਲਾਂ ਲਈ ਬਹੁਤ ਵਧੀਆ। ਔਰ ਦੂਜੀ ਗੱਲ, ਸਾਡੀ ਅੱਖਾਂ ਦੀ ਰੋਸ਼ਨੀ ਲਈ ਵੀ ਉਹ ਬਹੁਤ ਜ਼ਿਆਦਾ ਵਧੀਆ ਹੈਗਾ। ਇਹਦੇ ਨਾਲ ਕੀ ਹੁੰਦਾ ਵੇ, ਸਾਡੀ ਜਿਹੜੀ ਅੱਖਾਂ ਦੀ ਰੋਸ਼ਨੀ ਉਹ ਸਹੀ ਰਹਿੰਦੀ ਹੈ, ਬਾਲ ਸਾਡੇ ਕਾਲੇ ਰਹਿੰਦੇ ਨੇ। ਔਰ ਜੇਕਰ ਆਪਾਂ ਗੱਲ ਕਰੀਏ ਆਪਣੇ ਫੇਸ ਨੂੰ ਲੈ ਕੇ ਤੇ ਦੋਸਤੋ, ਸਾਡੇ ਫੇਸ ਤੇ ਗਲੋ ਤਾਂ ਹੀ ਆਏਗਾ ਜੇਕਰ ਆਪਾਂ ਵਧੀਆ ਖਾਵਾਂਗੇ। ਇਸ ਲਈ ਜੇਕਰ ਤੁਸੀਂ ਆਪਣੇ ਫੇਸ ਤੇ ਗਲੋ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਆਂਵਲਾ ਜਿਹੜਾ ਹੈ ਡੇਲੀ ਰੂਟੀਨ ਦੇ ਵਿੱਚ ਜ਼ਰੂਰ ਇਸਤੇਮਾਲ ਕਰੋ। ਤੁਸੀਂ ਉਹਦਾ ਅਚਾਰ ਖਾ ਸਕਦੇ ਹੋ। ਆਂਵਲੇ ਦਾ ਅਚਾਰ ਵੀ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦਾ ਹੈ ਤੇ ਨਾਲ ਹੀ ਉਹਦਾ ਜੂਸ ਵੀ ਬਹੁਤ ਵਧੀਆ ਹੁੰਦਾ ਹੈ। ਆਂਵਲੇ ਨੂੰ ਸੁਕਾ ਕੇ ਉਹਦਾ ਪਾਊਡਰ ਬਣਾ ਕੇ ਤੁਸੀਂ ਕੀ ਕਰ ਸਕਦੇ ਹੋ, ਉਹਨੂੰ ਤੁਸੀਂ ਆਪਣੇ ਬਾਲਾਂ ਤੇ ਲਗਾ ਸਕਦੇ ਹੋ। ਕਿਵੇਂ ਕਰਨਾ ਹੈ? ਪਾਣੀ ਲੈਣਾ, ਉਹਦੇ ਵਿੱਚ ਜਿਹੜਾ ਆਂਵਲੇ ਦਾ ਪਾਊਡਰ ਹੁੰਦਾ ਹੈ ਉਹਨੂੰ ਤੁਸੀਂ ਬੋਇਲ ਕਰਨਾ। ਉਹਨੂੰ ਬੋਇਲ ਕਰਨ ਤੋਂ ਬਾਅਦ ਥੋੜ੍ਹਾ ਜਿਹਾ, ਜਿਵੇਂ ਇੱਕ ਗਲਾਸ ਤੁਸੀਂ ਪਾਣੀ ਲਿਆ, ਉਹਦੇ 'ਚ ਦੋ ਚਮਚ ਤੁਸੀਂ ਆਂਵਲੇ ਦਾ ਪਾਊਡਰ ਲ ਪਾਓ ਤੇ ਉਹਨੂੰ ਬੋਇਲ ਕਰੋ। ਜਦੋਂ ਅੱਧਾ ਗਲਾਸ ਰਹਿ ਜਾਏ ਤੇ ਉਹ ਜਿਹੜਾ ਪਾਣੀ ਹੈ ਉਹਦੇ ਨਾਲ ਤੁਸੀਂ ਆਪਣੇ ਹੇਅਰ ਵਾਸ਼ ਕਰੋ। ਇਹਦੇ ਨਾਲ ਬਹੁਤ ਜ਼ਿਆਦਾ ਫਾਇਦਾ ਹੁੰਦਾ ਵੇ। ਹੋਰ ਵੀ ਬਹੁਤ ਜ਼ਿਆਦਾ ਫਾਇਦੇ ਹੈਗੇ ਨੇ ਆਂਵਲੇ ਦੇ ਤੇ ਉਮੀਦ ਹੈ ਤੁਹਾਨੂੰ ਜਿਹੜਾ ਆਂਵਲਾ ਹੈ ਉਹ ਅੱਜ ਤੋਂ ਬਾਅਦ ਬੇਕਾਰ ਨਹੀਂ ਲੱਗੇਗਾ, ਕਿਉਂਕਿ ਕਈ ਲੋਕ ਕਹਿੰਦੇ ਨੇ ਨਹੀਂ, ਸਾਨੂੰ ਚੰਗਾ ਨਹੀਂ ਲੱਗਦਾ, ਲੇਕਿਨ ਉਹਦੇ ਫਾਇਦੇ ਬਹੁਤ ਨੇ। ਇਸ ਲਈ ਉਹਦਾ ਇਸਤੇਮਾਲ ਜ਼ਰੂਰ ਕਰੋ, ਉਹਨੂੰ ਬਹੁਤ ਹੀ ਜ਼ਿਆਦਾ ਆਪਣੇ ਪ੍ਰਯੋਗ ਦੇ ਵਿੱਚ ਲੈ ਕੇ ਆਓ। ਤੇ ਦੋਸਤੋ, ਉਮੀਦ ਹੈ ਤੁਹਾਨੂੰ ਅੱਜ ਦੀ Video ਵਧੀਆ ਲੱਗੀ ਹੋਵੇਗੀ। ਕਿੱਦਾਂ ਦੀ ਲੱਗੀ ਜ਼ਰੂਰ ਦੱਸਿਓ ਤੇ ਫਟਾਫਟ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਲਾਈਕ ਕਰੋ ਨਵੀਂ Video ਦੇ ਲਈ। ਫਿਰ ਮਿਲਾਂਗੇ ਨਵੀਂ Video ਦੇ ਨਾਲ, ਤਦ ਤੱਕ ਸਤਿ ਸ਼੍ਰੀ ਅਕਾਲ।